ਕੂਚ ਦੀ ਕਿਤਾਬ ਪਹਿਲਾ ਅਧਿਆਇ 8ਵਾਂ ਵਚਨ। ਮਿਸਰ ਦੇ ਵਿੱਚ ਇੱਕ ਨਵਾਂ ਰਾਜਾ ਉੱਠਿਆ ਜਿਹੜਾ ਯੂਸਫ ਨੂੰ ਨਹੀਂ ਜਾਣਦਾ ਸੀ। ਉਸ ਨੇ ਆਪਣੀ ਪਰਜਾ ਨੂੰ ਆਖਿਆ, ਵੇਖੋ, ਇਜ਼ਰਾਈਲੀ ਸਾਡੇ ਨਾਲੋਂ ਗਿਣਤੀ ਅਤੇ ਤਾਕਤ ਨਾਲੋਂ ਜ਼ਿਆਦਾ ਵੱਧ ਗਏ ਆ, ਇਸ ਲਈ ਆਓ ਆਪਾਂ ਉਹਨਾਂ ਨਾਲ ਸਮਝਦਾਰੀ ਨਾਲ ਵਰਤਾਵ ਕਰੀਏ, ਕਿਤੇ ਐਸਾ ਨਾ ਹੋਵੇ ਕਿ ਜਦੋਂ ਉਹ ਬਹੁਤ ਵੱਧ ਜਾਣ, ਅਗਰ ਜੇਕਰ ਲੜਾਈ ਦਾ ਸਮੇਂ ਆਵੇ ਤਾਂ ਕਿਤੇ ਸਾਡੇ ਦੁਸ਼ਮਣਾਂ ਦੇ ਨਾਲ ਮਿਲ ਕੇ ਸਾਡੇ ਨਾਲ ਲੜੇ ਅਤੇ ਇਸ ਦੇਸ਼ ਦੇ ਵਿੱਚੋਂ ਨਿਕਲ ਜਾਣ। ਇਸ ਲਈ ਉਹਨਾਂ ਨੇ ਉਹਨਾਂ ਤੇ ਬੇਗਾਰੀਆਂ ਕਰਨ ਵਾਲਿਆਂ ਨੂੰ ਨਿਯੁਕਤ ਕੀਤਾ ਕਿ ਉਹਨਾਂ ਦੇ ਉੱਪਰ ਭਾਰ ਪਾ ਪਾ ਕੇ ਉਹਨਾਂ ਨੂੰ ਦੁੱਖ ਦਿਆ ਕਰਨ। ਅਤੇ ਉਹਨਾਂ ਨੇ ਫਿਰੌਨ ਦੇ ਲਈ ਫਿਤੋਮ ਅਤੇ ਰਾਮਸੇਸ ਭੰਡਾਰ ਦੇ ਨਗਰਾਂ ਨੂੰ ਉਹਨਾਂ ਨੇ ਬਣਵਾਇਆ। ਅਤੇ ਜਿੰਨਾ ਜਿੰਨਾ ਉਹ ਉਹਨਾਂ ਨੂੰ ਦੁੱਖ ਦਿੰਦੇ ਗਏ, ਉਸੇ ਤਰ੍ਹਾਂ ਉਹ ਫੈਲਦੇ ਅਤੇ ਵਧਦੇ ਚਲੇ ਗਏ। ਇਸ ਲਈ ਉਹ ਇਜ਼ਰਾਈਲੀਆਂ ਤੋਂ ਬਹੁਤ ਹੀ ਅੱਕ ਗਏ ਸਨ। ਤਾਂ ਵੀ ਮਿਸਰੀਆਂ ਨੇ ਇਜ਼ਰਾਈਲੀਆਂ ਤੋਂ ਕਠੋਰਤਾ ਨਾਲ ਕੰਮ ਕਰਵਾਇਆ ਅਤੇ ਉਹਨਾਂ ਦੇ ਜੀਵਨ ਨੂੰ ਗਾਰਾ, ਇੱਟਾਂ ਅਤੇ ਖੇਤੀ ਦੇ ਹਰ ਤਰ੍ਹਾਂ ਦੇ ਕੰਮ ਕਰਵਾ ਕੇ ਉਹਨਾਂ ਨੂੰ ਦੁਖੀ ਕਰ ਦਿੱਤਾ। ਜਿਸ ਕਿਸੇ ਕੰਮ ਦੇ ਵਿੱਚੋਂ ਉਹਨਾਂ ਤੋਂ ਸੇਵਾ ਕਰਵਾਉਂਦੇ ਸੀ, ਉਹਦੇ ਨਾਲ ਸਖਤਾਈ ਦੇ ਨਾਲ ਵਰਤਾਓ ਕਰਦੇ ਸਨ। ਇਸ ਗੱਲ ਤੇ ਅਸੀਂ ਕੀ ਗੌਰ ਕਰਨਾ ਹੈ? ਇਜ਼ਰਾਈਲੀ ਪ੍ਰਜਾ ਦਾ ਵਧਣਾ ਸ਼ੈਤਾਨ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਉਸੇ ਤਰ੍ਹਾਂ ਤੁਸੀਂ ਅਤੇ ਮੈਂ ਜਦੋਂ ਵਧਦੇ ਹਾਂ, ਉੱਨਤੀ ਕਰਦੇ ਹਾਂ, ਇਹ ਸ਼ੈਤਾਨ ਨਹੀਂ ਚਾਹੁੰਦਾ। ਸਾਡਾ ਵਧਣਾ ਸ਼ੈਤਾਨ ਨੂੰ ਪਸੰਦ ਨਹੀਂ ਆ, ਇਸੇ ਲਈ ਸਾਡੀ ਉੱਨਤੀ ਨੂੰ ਉਹ ਸਹਿਣ ਨਹੀਂ ਕਰਦਾ, ਇਸ ਲਈ ਬੜੀਆਂ ਰੁਕਾਵਟਾਂ ਨੂੰ ਲੈ ਕੇ ਆਂਦਾ ਹੈ, ਬਹੁਤ ਹੀ ਵਿਪੱਤੀਆਂ ਨੂੰ ਲੈ ਕੇ ਆਉਂਦਾ ਹੈ, ਬਹੁਤ ਹੀ ਘਟਨਾਵਾਂ ਲੈ ਕੇ ਆਉਂਦਾ ਹੈ। ਫਿਰੌਨ ਨੇ ਵੀ ਇਹੀ ਕੀਤਾ ਸੀ। ਪਰਮੇਸ਼ਵਰ ਦੀ ਪ੍ਰਜਾ ਇਜ਼ਰਾਈਲੀਆਂ ਤੋਂ ਬਹੁਤ ਹੀ ਸਖਤ ਸੇਵਾ ਕਰਵਾਈ, ਉਹਨਾਂ ਤੋਂ ਮਿਹਨਤ ਕਰਵਾਈ, ਬੇਗਾਰੀ ਨਾਲ ਉਹਨਾਂ ਤੋਂ ਕੰਮ ਕਰਵਾਇਆ। ਅਤੇ ਸੁਣੋ, ਇਸ ਤਰ੍ਹਾਂ ਉਸ ਨੇ ਜਦੋਂ ਉਹਨਾਂ ਤੋਂ ਕਠਿਨ ਪਰਿਸ਼ਰਮ ਕਰਵਾਇਆ ਅਤੇ ਉਹਨਾਂ ਤੋਂ ਮਿਹਨਤ ਕਰਵਾਈ, ਇਸ ਬਾਰੇ ਬਾਈਬਲ ਦੱਸਦੀ ਹੈ, ਪਰਮੇਸ਼ਵਰ ਦੀ ਸੰਤਾਨ ਇਜ਼ਰਾਈਲੀਆਂ ਨੂੰ ਦੁਸ਼ਮਣ ਫਿਰੌਨ ਨੇ ਉਹਨਾਂ ਨੂੰ ਜਿੰਨਾ ਵੀ ਸਤਾਇਆ, ਬੇਗਾਰੀ ਕਰਵਾਈ, ਕੜੀ ਮਿਹਨਤ ਕਰਵਾਈ, ਓਨਾ ਜ਼ਿਆਦਾ ਪਰਮੇਸ਼ਵਰ ਨੇ ਉਹਨਾਂ ਨੂੰ ਕੀ ਕੀਤਾ? ਵਧਾਉਂਦਾ ਗਿਆ। ਅੱਜ ਕੋਈ ਸਾਡੇ ਵਿਚਕਾਰ ਹੈ ਕਿ ਮੇਰੇ ਤੋਂ ਕੋਈ ਸਖਤ ਮਿਹਨਤ ਕਰਵਾ ਰਿਹਾ ਹੈ ਜਾਂ ਮੈਨੂੰ ਬਹੁਤ ਸਤਾ ਰਹੇ ਆ, ਇਸ ਤਰ੍ਹਾਂ ਕਰ ਰਿਹਾ ਕਿ ਮੇਰੇ ਜੀਵਨ ਤੋਂ ਹੀ ਮੈਨੂੰ ਨਫ਼ਰਤ ਹੋਵੇ। ਮੈਂ ਪ੍ਰਭੂ ਤੇ ਵਿਸ਼ਵਾਸ ਕੀਤਾ, ਇਸੇ ਲਈ ਮੈਨੂੰ ਛੱਡ ਦਿੱਤਾ ਗਿਆ ਹੈ, ਮੈਨੂੰ ਅਲੱਗ ਕਰ ਦਿੱਤਾ ਅਤੇ ਮੇਰੇ ਤੋਂ ਨਫ਼ਰਤ ਕੀਤੀ ਹੈ। ਇਸ ਤਰ੍ਹਾਂ ਸੋਚਦੇ ਹੋਏ ਤੁਹਾਡੇ ਵਿੱਚੋਂ ਕੋਈ ਦੁਖੀ ਹੈ? ਤੁਹਾਡੇ ਲਈ ਖੁਸ਼ਖਬਰੀ ਹੈ, ਉਹ ਇਹ ਹੈ, ਪਰਮੇਸ਼ਵਰ ਤੁਹਾਨੂੰ ਵਧਾਉਣ ਜਾ ਰਿਹਾ ਹੈ। ਯਾਕੂਬ ਦੇ ਬਹੁਤ ਸਾਰੇ ਪੁੱਤਰ ਸੀ ਨਾ ਪਿਆਰਿਓ, ਉਹਨਾਂ ਵਿੱਚੋਂ ਜਿਹੜਾ ਬਹੁਤ ਸਤਾਇਆ ਗਿਆ, ਦੁਖੀ ਕੀਤਾ ਗਿਆ ਅਤੇ ਤਿਆਗ ਦਿੱਤਾ ਗਿਆ ਸੀ, ਕੌਣ ਸੀ ਦੱਸੋ? ਯੂਸਫ ਹੈ ਜਾਂ ਫਿਰ ਯਾਕੂਬ ਦੇ ਸਾਰੇ ਪੁੱਤਰਾਂ ਵਿੱਚੋਂ ਜਿਨੇ ਬਹੁਤ ਆਸ਼ੀਸ਼ ਪਾਈ, ਬਹੁਤ ਹੀ ਤਰੱਕੀ ਕੀਤੀ, ਜਿਹੜਾ ਮਹਾਨ ਕੀਤਾ ਗਿਆ, ਉਹ ਕੌਣ ਹੈ ਦੱਸੋ? ਉੱਚੀ ਬੋਲੋ। ਜੇ ਤੁਸੀਂ ਘਰ ਦੇ ਵਿੱਚ ਜ਼ਿਆਦਾ ਸੁੱਖ ਪਾ ਰਹੇ ਹੋ ਤਾਂ ਖਬਰਦਾਰ, ਮੁਸੀਬਤਾਂ ਆਉਣ ਵਾਲੀਆਂ ਹੈ। ਆਪਣੇ ਘਰ 'ਚ ਮੈਂ ਬਹੁਤ ਦੁਖੀ ਹੋ ਰਿਹਾ ਹਾਂ, ਬਹੁਤ ਹੀ ਦੁੱਖ ਝੱਲ ਰਿਹਾ ਹਾਂ, ਮੈਂ ਬਹੁਤ ਪਰੇਸ਼ਾਨੀਆਂ ਸਹਿ ਰਿਹਾ ਹਾਂ, ਇਸ ਤਰ੍ਹਾਂ ਕਹਿਣ ਵਾਲਾ ਕੋਈ ਹੈ? ਤਾਂ ਫਿਰ ਸੁਣੋ, ਪਰਮੇਸ਼ਵਰ ਤੁਹਾਨੂੰ ਬਹੁਤ ਆਸ਼ੀਸ਼ ਦੇਵੇਗਾ। ਮਸੀਹ ਕੌਣ ਹੈ ਕਵਾਂਗੇ? ਮਸੀਹ ਇੱਕ ਕੌਫੀ ਦੇ ਬੀਜ ਦੀ ਤਰ੍ਹਾਂ ਹੈ, ਕੌਫੀ ਦੇ ਬੀਜ ਦੀ ਤਰ੍ਹਾਂ ਹੈ। ਤੁਸੀਂ ਕੌਫੀ ਦੇ ਬੀਜ ਨੂੰ ਜਿੰਨਾ ਵੀ ਉਬਾਲੋਗੇ, ਜਿੰਨਾ ਜ਼ਿਆਦਾ ਉਬਾਲੋਗੇ, ਓਨਾ ਟੇਸਟੀ ਹੁੰਦਾ ਜਾਵੇਗਾ। ਤੁਹਾਨੂੰ ਅਤੇ ਮੈਨੂੰ ਸ਼ੈਤਾਨ ਜਿੰਨਾ ਜ਼ਿਆਦਾ ਕਸ਼ਟ ਦੇਵੇਗਾ, ਪਰਮੇਸ਼ਵਰ ਸਾਡੇ ਆਤਮਿਕ ਜੀਵਨ ਨੂੰ ਓਨਾ ਹੀ ਜ਼ਿਆਦਾ ਆਸ਼ੀਸ਼ਦਾਇਕ ਬਣਾ ਦੇਵੇਗਾ। ਇਹ ਪਰਮੇਸ਼ਵਰ ਦਾ ਮਕਸਦ ਹੈ, ਇਹ ਪਰਮੇਸ਼ਵਰ ਦੀ ਇੱਛਾ ਹੈ। ਇਸ ਲਈ ਭੈਣੋ ਤੇ ਭਰਾਵੋ, ਸ਼ੈਤਾਨ ਜੋ ਵੀ ਦੁੱਖ ਦਿੰਦਾ ਹੈ, ਕਸ਼ਟ ਦਿੰਦਾ ਹੈ ਅਤੇ ਜਿਹੜੇ ਖਤਰੇ ਲੈ ਕੇ ਆਉਂਦਾ ਹੈ, ਤੁਸੀਂ ਉਹਨਾਂ ਤੋਂ ਨਾ ਡਰੋ। ਪ੍ਰਭੂ ਦੇ ਵਿੱਚ ਮੈਂ ਬੇਨਤੀ ਕਰਦਾ ਹਾਂ। ਇਸ ਤਰ੍ਹਾਂ ਕਸ਼ਟ ਲੈ ਕੇ ਆਇਆ, ਉਸਨੇ ਤਿੰਨ ਤਰੀਕੇ ਨਾਲ ਪਲਾਨ ਕੀਤੇ। ਪਹਿਲਾ ਕੀ ਆ? ਕਠਿਨ ਸੇਵਾ ਕਰਵਾਓ। ਇਸ ਤਰ੍ਹਾਂ ਉਸਨੇ ਜਦੋਂ ਕਿਹਾ, ਪਰਮੇਸ਼ਵਰ ਨੇ ਕੀ ਕੀਤਾ? ਜਿੰਨੀ ਉਹਨਾਂ ਤੋਂ ਕਠਿਨ ਸੇਵਾ ਕਰਵਾਈ ਗਈ, ਪਰਮੇਸ਼ਵਰ ਉਹਨਾਂ ਨੂੰ ਓਨਾ ਹੀ ਉੱਚਾ ਕਰਦਾ ਗਿਆ। ਸੋ ਫਿਰੌਨ ਦਾ ਪਲਾਨ ਸਫਲ ਨਹੀਂ ਹੋਇਆ। ਫਿਰੌਨ ਨੇ ਦੂਸਰਾ ਸ਼ੜਯੰਤਰ ਰਚਿਆ। ਭਰਾਵਾਂ ਨੂੰ ਬੁਲਵਾ ਕੇ ਵੇਖੋ ਕੀ ਕੀਤਾ। 15ਵਾਂ ਵਚਨ, ਸਿਫਰਾ ਅਤੇ ਫੂਆ ਨਾਮ ਦੇ ਦੋ ਇਬਰਾਨੀ ਭਰਾਵਾਂ ਨੂੰ ਮਿਸਰ ਦੇ ਰਾਜਾ ਨੇ ਆਗਿਆ ਦਿੱਤੀ, ਜਦੋਂ ਤੁਸੀਂ ਇਬਰਾਨੀ ਔਰਤਾਂ ਨੂੰ ਬੱਚਾ ਪੈਦਾ ਹੋਣ ਦੇ ਸਮੇਂ ਤੱਕ ਜੇ ਤੁਸੀਂ ਬੈਠੀ ਵੇਖੋ, ਅਗਰ ਬੇਟਾ ਪੈਦਾ ਹੋਵੇ ਉਸ ਨੂੰ ਮਾਰ ਦੇਣਾ, ਅਗਰ ਬੇਟੀ ਹੋਵੇ ਤਾਂ ਜਿੰਦਾ ਛੱਡ ਦੇਣਾ। ਪਰ ਉਹ ਦਾਈਆਂ ਪਰਮੇਸ਼ਵਰ ਦਾ ਡਰ ਰੱਖਦੀਆਂ ਸੀ, ਇਸ ਲਈ ਮਿਸਰ ਦੇ ਰਾਜੇ ਦੀ ਆਗਿਆ ਨਾ ਮੰਨ ਕੇ ਲੜਕਿਆਂ ਨੂੰ ਵੀ ਜਿਉਂਦਾ ਛੱਡ ਦਿੰਦੀਆਂ ਸੀ। ਦੂਸਰਾ ਸ਼ੜਯੰਤਰ ਇਹ ਸੀ ਕਿ ਜਦੋਂ ਇਬਰਾਨੀ ਔਰਤਾਂ ਬੱਚੇ ਨੂੰ ਜਨਮ ਦਿੰਦੀਆਂ ਸੀ ਤਾਂ ਇਹਨਾਂ ਨੂੰ ਬੁਲਾ ਕੇ ਅਤੇ ਦਾਈਆਂ ਨੂੰ ਵੀ ਬੁਲਵਾ ਕੇ ਜੇ ਬੇਟਾ ਹੋਵੇ ਤਾਂ ਉਸ ਨੂੰ ਉੱਥੇ ਹੀ ਮਾਰ ਦੇਣਾ ਹੈ। ਇਹ ਦੂਸਰਾ ਸ਼ੜਯੰਤਰ ਸੀ, ਬੇਟਾ ਹੋਣ ਤੇ ਮਾਰ ਦੇਣਾ ਸੀ। ਕਿਉਂ? ਯਹੂਦੀਆਂ ਦੇ ਬੇਟੇ ਜਿਉਂਦੇ ਨਹੀਂ ਰਹਿਣੇ ਚਾਹੀਦੇ। ਧਿਆਨ ਨਾਲ ਸੁਣੋ, ਯਹੂਦੀਆਂ ਦੇ ਬੇਟੇ ਨਾ ਹੋਣ ਤੇ, ਯਹੂਦੀਆਂ ਦੇ ਵਿੱਚ ਪੁਰਸ਼ ਵੰਸ਼ ਨਾ ਹੋਣ ਤੇ ਯਹੂਦਾ ਦੇ ਗੋਤਰ ਦੇ ਵਿੱਚੋਂ ਦੁਨੀਆ ਦੇ ਮੁਕਤੀਦਾਤੇ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਨਹੀਂ ਹੋ ਪਾਏਗਾ। ਇਹ ਸ਼ੈਤਾਨ ਦੀ ਯੁਕਤੀ ਸੀ। ਯੀਸ਼ੂ ਦਾ ਜਨਮ ਨਾ ਹੋ ਸਕੇ ਤਾਂ ਯਹੂਦੀਆਂ ਦੇ ਪੁੱਤਰਾਂ ਨੂੰ ਮਰਵਾ ਦੇਣਾ ਸ਼ੜਯੰਤਰ। ਲੇਕਿਨ ਇਸ ਤਰ੍ਹਾਂ ਹੋਇਆ ਕਿ ਉਹ ਦਾਈਆਂ ਪਰਮੇਸ਼ਵਰ ਦੀ ਆਗਿਆ ਮੰਨਦੀਆਂ ਸੀ ਅਤੇ ਇਸ ਲਈ ਉਹਨਾਂ ਨੇ ਪਰਮੇਸ਼ਵਰ ਦਾ ਡਰ ਰੱਖ ਕੇ ਲੜਕਿਆਂ ਨੂੰ ਵੀ ਜਿੰਦਾ ਛੱਡ ਦਿੰਦੀਆਂ ਸੀ। ਉੱਪਰ ਦੇ ਅਧਿਕਾਰੀ ਹੀ ਮੌਕਾ ਦਿੰਦੇ ਸੀ, ਉੱਪਰ ਦੇ ਅਧਿਕਾਰੀ ਹੀ ਆਗਿਆ ਜਾਰੀ ਕਰਦੇ ਸੀ ਕਿ ਐਬੋਰਸ਼ਨ ਕਰ ਦਿਓ ਜਾਂ ਫਿਰ ਜੋ ਬੱਚਾ ਜਨਮ ਦੇ ਉਹਨੂੰ ਮਾਰ ਦੇਣਾ। ਇਹ ਕੀ ਹੈ ਪਿਆਰਿਓ? ਅੱਜ ਕੱਲ੍ਹ ਬਹੁਤ ਸਾਰੇ ਮਾਂ-ਬਾਪ ਵੀ ਪਰਮਿਸ਼ਨ ਦਿੰਦੇ ਆ। ਕਾਹਦੇ ਲਈ? ਲੜਕੀ ਨੂੰ ਅਸੀਂ ਨਹੀਂ ਚਾਹੁੰਦੇ ਜੀ, ਸਾਡੇ ਤਾਂ ਲੜਕਾ ਹੀ ਹੋਣਾ ਚਾਹੀਦਾ ਹੈ। ਹੁਣ ਲੜਕੀ ਹੈ ਦੱਸ ਰਿਹਾ ਨਾ, ਇਸ ਲਈ ਨਹੀਂ ਚਾਹੀਦੀ। ਫਿਰ ਕੀ ਕਰਨਾ ਹੈ? ਅਬੋਰਸ਼ਨ ਕਰ ਦੇਣਾ ਹੈ। ਨਹੀਂ, ਚੌਥਾ ਮਹੀਨਾ ਹੈ। ਫਿਰ ਕੀ ਹੋਇਆ ਜੀ? ਯਾਨੀ ਮਾਂ-ਬਾਪ ਕੀ ਕਰ ਰਹੇ ਆ? ਧਿਆਨ ਨਾਲ ਸੁਣੋ, ਐਬੋਰਸ਼ਨ ਇਹਦਾ ਅਰਥ ਜਾਣਦੇ ਹੋ? ਗਰਭ ਦੇ ਵਿੱਚ ਰਹਿਣ ਵਾਲੀ ਬੇਟੀ ਨੂੰ ਮਾਰਨਾ ਕਿੰਨੀ ਬੁਰੀ ਗੱਲ ਹੈ। ਕਈ ਵਾਰ ਬੱਚਾ ਜਦੋਂ ਗਰਭ ਦੇ ਵਿੱਚ ਸਹੀ ਤਰ੍ਹਾਂ ਨਹੀਂ ਫਲਦਾ, ਆਕਾਰ ਸਹੀ ਨਹੀਂ ਹੁੰਦਾ ਤਾਂ ਜਾਂ ਕੋਈ ਸਮੱਸਿਆ ਹੋਣ ਤੇ ਡਾਕਟਰ ਐਡਵਾਈਸ ਦਿੰਦਾ ਹੈ, ਸੁਣੋ, ਗਰਭ ਦੇ ਵਿੱਚ ਬੱਚਾ ਸਹੀ ਤਰ੍ਹਾਂ ਬਣਿਆ ਨਹੀਂ ਹੈ, ਇਸ ਲਈ ਇਸੇ ਹਾਲਾਤ ਵਿੱਚ ਅਗਰ ਬੱਚਾ ਤੁਹਾਡੇ ਗਰਭ ਦੇ ਵਿੱਚ ਰਹੇਗਾ ਤਾਂ ਮਾਂ ਹੋਣ ਦੇ ਨਾਤੇ ਤੁਹਾਨੂੰ ਵੀ ਖਤਰਾ ਹੈ। ਇਸ ਤਰ੍ਹਾਂ ਕਈ ਵਾਰ ਡਾਕਟਰ ਲੋਕ ਵੀ ਐਡਵਾਈਸ ਦਿੰਦੇ ਆ। ਡਾਕਟਰ ਐਡਵਾਈਸ ਦੇਣ ਤੇ ਆਮ ਤੌਰ ਤੇ ਅਸੀਂ ਮੰਨ ਲੈਂਦੇ ਆ ਕਿਉਂਕਿ ਸਾਡੇ ਨਾਲੋਂ ਜ਼ਿਆਦਾ ਉਹ ਡਾਕਟਰੀ ਨੂੰ ਜਾਣਦੇ ਆ। ਇਸ ਲਈ ਐਸੇ ਸਮੇਂ 'ਚ ਪ੍ਰਾਰਥਨਾ ਕਰਕੇ ਇੱਕ ਫੈਸਲਾ ਕਰੋ। ਇਸ ਤੋਂ ਇਲਾਵਾ ਨਹੀਂ ਸਾਨੂੰ ਬੇਟਾ ਚਾਹੀਦਾ, ਬੇਟੀ ਨਹੀਂ ਚਾਹੀਦੀ, ਫਿਰ ਤੋਂ ਲੜਕਾ ਨਹੀਂ ਚਾਹੀਦਾ, ਫਿਰ ਤੋਂ ਲੜਕੀ ਨਹੀਂ ਚਾਹੀਦੀ, ਐਬੋਰਸ਼ਨ ਕਰ ਦਿਓ। ਨੋ, ਇਹ ਗੱਲ ਤੁਹਾਡੇ ਲਈ ਬਿਲਕੁਲ ਵੀ ਠੀਕ ਨਹੀਂ ਆ। ਯਾਦ ਰੱਖੋ।
ਇੱਕ ਦਿਨ ਮੈਂ ਅਮਰੀਕਾ ਵਿੱਚ ਵਚਨ ਦਾ ਪ੍ਰਚਾਰ ਕਰ ਰਿਹਾ ਸੀ। ਮੇਰੇ ਨਾਲ ਇੱਕ ਫੇਮਸ ਡਾਕਟਰ ਸੀ। ਉਹ ਫੇਮਸ ਡਾਕਟਰ ਕਈ ਹਜ਼ਾਰਾਂ ਭਰੂਣ ਹੱਤਿਆ ਕਰ ਚੁੱਕਿਆ ਸੀ, ਗਰਭਪਾਤ ਕਰ ਚੁੱਕਿਆ ਸੀ। ਉਸ ਡਾਕਟਰ ਨੇ ਹਜ਼ਾਰਾਂ ਐਬੋਰਸ਼ਨ ਕੀਤੇ ਸੀ। ਅਸੀਂ ਦੋਨੇ ਉਸ ਦਿਨ ਵਚਨ ਦੇ ਲਈ ਬੁਲਾਏ ਗਏ ਸੀ। ਉਹ ਵਚਨ ਸੁਣਾ ਰਹੇ ਸੀ। ਉਹ ਕਹਿੰਦੇ ਕਿ ਕਿੰਨੇ ਹਜ਼ਾਰਾਂ ਅਬੋਰਸ਼ਨ ਮੈਂ ਕੀਤੇ ਹੈ, ਕੋਈ ਗਿਣਤੀ ਨਹੀਂ ਆ। 43,000 ਇੰਨੇ ਦੀ ਗਿਣਤੀ ਦੱਸੀ ਸੀ, ਮੈਨੂੰ ਐਗਜ਼ੈਕਟ ਯਾਦ ਨਹੀਂ। ਉਹ ਕਹਿ ਰਿਹਾ ਸੀ ਇੰਨੇ ਸਾਰੇ ਬੱਚਿਆਂ ਨੂੰ ਮੈਂ ਮਾਰ ਦਿੱਤਾ। ਮੈਂ ਜੋ ਕਰ ਰਿਹਾ ਉਹ ਗਲਤ ਹੈ। ਮੈਂ ਇਹ ਸੋਚਿਆ ਨਹੀਂ, ਨਾ ਹੀ ਸਮਝਿਆ। ਅਬੋਰਸ਼ਨ ਕਰਨ ਲਈ ਕਹਿੰਦੇ ਸੀ, ਮੈਂ ਕਰ ਦਿੰਦਾ ਸੀ। ਇੱਕ ਦਿਨ ਮੇਰਾ ਬੇਟਾ ਮੇਰੇ ਹੀ ਸਾਹਮਣੇ, ਮੇਰੀਆਂ ਅੱਖਾਂ ਦੇ ਸਾਹਮਣੇ ਉਹ ਰੋਡ ਪਾਰ ਕਰ ਰਿਹਾ ਸੀ। ਅਚਾਨਕ ਕਾਰ ਨੇ ਆ ਕੇ ਉਸ ਵਿੱਚ ਟੱਕਰ ਮਾਰੀ ਅਤੇ ਮੇਰਾ ਬੇਟਾ ਮਰ ਗਿਆ। ਇਸ ਤਰ੍ਹਾਂ ਅਚਾਨਕ ਆ ਕੇ ਟੱਕਰ ਮਾਰਨ ਵਾਲੀ ਉਸ ਕਾਰ ਡਰਾਈਵਰ ਨੂੰ ਜਦੋਂ ਵੇਖਿਆ ਤਾਂ ਮੈਨੂੰ ਉਹਦੇ ਤੇ ਇੰਨਾ ਗੁੱਸਾ ਆਇਆ ਕਿ ਕੀ ਦੱਸਾਂ। ਬਹੁਤ ਗੁੱਸਾ ਆਇਆ, ਮੈਂ ਰੋਕ ਨਾ ਸਕਿਆ, ਇੰਨਾ ਗੁੱਸਾ ਆਇਆ। ਮੇਰਾ ਇਕਲੌਤਾ ਬੇਟਾ ਮੇਰੀਆਂ ਹੀ ਅੱਖਾਂ ਦੇ ਸਾਹਮਣੇ ਮਰ ਗਿਆ। ਕਿਉਂ ਪਰਮੇਸ਼ਵਰ ਐਸੀ ਸਥਿਤੀ ਮੇਰੇ ਜੀਵਨ 'ਚ ਆਉਣ ਦਿੱਤੀ, ਹੋਣ ਦਿੱਤਾ? ਇਸ ਤਰ੍ਹਾਂ ਉੱਚੀ ਦੇਣੀ ਬੋਲਿਆ। ਪਰਮੇਸ਼ਵਰ ਨੇ ਕਿਹਾ, ਇੱਕ ਬੇਟਾ ਜਾਣ ਤੇ ਹੀ ਰੋ ਰਿਹਾ ਹੈ, ਤੂੰ 43,000 ਬੱਚਿਆਂ ਨੂੰ ਮਾਰਿਆ ਹੈ। ਮੈਨੂੰ ਕਿੰਨਾ ਗੁੱਸਾ ਆਉਣਾ ਚਾਹੀਦਾ, ਮੇਰਾ ਗੁੱਸਾ ਕਿੰਨਾ ਭੜਕਣਾ ਚਾਹੀਦਾ। ਉਸ ਗੱਲ ਨੂੰ ਜਦੋਂ ਮੈਂ ਸੁਣਿਆ, ਮੇਰਾ ਮਨ ਟੁੱਟ ਗਿਆ। ਕਿਰਪਾ ਕਰਕੇ ਐਬੋਰਸ਼ਨ ਤੁਸੀਂ ਨਾ ਕਰਵਾਓ। ਇਸ ਤਰ੍ਹਾਂ ਉਸ ਦਿਨ ਇਹ ਕਹਿੰਦੇ ਹੋਏ ਮੈਂ ਸੁਣਿਆ। ਭੈਣੋ ਅਤੇ ਭਰਾਵੋ, ਉਸ ਦਿਨ ਦਾਈਆਂ ਨੇ ਕੀ ਕੀਤਾ? ਮਿਸਰ ਦੇ ਰਾਜੇ ਦੀ ਆਗਿਆ ਤੋਂ ਵੀ ਵੱਧ ਕੇ ਸਵਰਗ 'ਚ ਰਹਿਣ ਵਾਲੇ ਪਰਮੇਸ਼ਵਰ ਦੀ ਆਗਿਆ ਨੂੰ ਉਹਨਾਂ ਨੇ ਮੰਨਿਆ। ਪਰਮੇਸ਼ਵਰ ਦਾ ਡਰ ਰੱਖ ਕੇ ਕੀ ਲਿਖਿਆ ਹੈ? ਬੇਟਿਆਂ ਨੂੰ ਜ਼ਿੰਦਾ ਛੱਡ ਦਿੱਤਾ। ਪਿਆਰਿਓ, ਨਾ ਮਾਰੋ। ਇਸ ਵਚਨ ਨੂੰ ਸੁਣਨ ਵਾਲਿਓ, ਜੇ ਪਰਮੇਸ਼ਵਰ ਨੇ ਦੋ ਬੇਟੀਆਂ ਦਿੱਤੀਆਂ ਅਤੇ ਤੁਸੀਂ ਫਿਰ ਤੋਂ ਗਰਭਵਤੀ ਹੋ, ਹੁਣ ਤੁਸੀਂ ਸੋਚਦੇ ਹੋ ਸਾਨੂੰ ਲੜਕੀ ਨਹੀਂ ਚਾਹੀਦੀ। ਪਰਮੇਸ਼ਵਰ ਦੇ ਦਿੱਤੇ ਜਾਣ ਵਾਲੇ ਗਿਫਟ ਨੂੰ, ਫਲ ਨੂੰ ਨਾ ਕਹਿਣ ਦਾ ਤੁਹਾਡੇ ਕੋਲ ਕਿਹੜਾ ਅਧਿਕਾਰ ਹੈ? ਇਸ ਗੱਲ ਤੇ ਗੌਰ ਕਰੋ। ਅੱਜ ਕੱਲ੍ਹ ਅਧਿਕਾਰੀ ਲੋਕ ਹੀ ਹੁਕਮ ਦੇ ਰਹੇ ਆ ਗੈਰ ਕਾਨੂੰਨੀ ਕੰਮ ਕਰਨ ਦੇ ਲਈ। MNC company ਦੇ ਵਿੱਚ ਪਰਮਿਸ਼ਨ ਕੀ ਹੈ ਜਾਣਦੇ ਹੋ? ਸ਼ੁੱਕਰਵਾਰ ਹੋਣ ਤੇ ਚਲੋ ਚੱਲਾਂਗੇ ਨਾਈਟਸ ਕਲੱਬ ਦੇ ਵਿੱਚ ਅਤੇ ਪੱਬ ਦੇ ਵਿੱਚ, ਰਿਸੋਰਟ ਚੱਲਾਂਗੇ ਇੱਕ ਈਵਨਿੰਗ ਦੇ ਵਿੱਚ, ਤਾਂ ਇੱਕ ਦਿਨ ਆਪਾਂ ਮੌਜ ਮਸਤੀ ਕਰਾਂਗੇ। ਉਹ ਇਸ ਗੱਲ ਨੂੰ ਕਹਿ ਕੇ ਪਾਰਟੀਆਂ ਕਰ ਰਹੇ ਆ ਅਤੇ ਰਿਜ਼ੋਰਟਸ ਨੂੰ ਬੁੱਕ ਕਰ ਰਹੇ ਆ।
ਇਸ ਤਰ੍ਹਾਂ ਕਿਉਂ ਕਰਦੇ? ਕਹਿੰਦੇ ਤੁਸੀਂ 5 ਦਿਨ ਟੈਨਸ਼ਨ ਨਾਲ ਕੰਮ ਕਰਦੇ ਹੋ, ਇਸ ਲਈ ਇੱਕ ਦਿਨ ਪੂਰਾ ਇੰਜੋਏ ਕਰਾਂਗੇ ਕਹਿ ਕੇ ਇਸਤਰੀ ਪੁਰਸ਼ ਦਾ ਕੋਈ ਭੇਦਭਾਵ ਨਾ ਕਰਕੇ ਉਤਸ਼ਾਹਿਤ ਕਰ ਰਹੇ ਆ। ਅਧਿਕਾਰੀ ਹੀ ਇਸ ਕੰਮਾਂ ਨੂੰ ਕਰ ਰਹੇ ਆ। ਕਈ ਵਾਰ ਕਹਿੰਦੇ ਆ ਕਿ ਵਿਦੇਸ਼ੀ ਟ੍ਰਿਪ ਨੂੰ ਚੱਲਾਂਗੇ, ਪੂਰੀ ਟੀਮ ਨੂੰ ਹੀ ਲੈ ਕੇ ਜਾਂਦੇ ਆ। ਕਦੀ ਮਲੇਸ਼ੀਆ, ਕਦੀ ਥਾਈਲੈਂਡ, ਕਦੀ ਦੁਬਈ, ਇਸ ਤਰ੍ਹਾਂ ਕਈ ਦੇਸ਼ਾਂ ਵਿੱਚ ਪੂਰੀ ਟੀਮ ਲੈ ਕੇ ਜਾਂਦੇ ਆ ਅਤੇ ਘਿਨੌਣੇ ਕੰਮਾਂ ਨੂੰ ਕਰਦੇ ਆ। ਇਹਨਾਂ ਨੂੰ ਕੌਣ ਉਤਸ਼ਾਹਿਤ ਕਰ ਰਿਹਾ ਹੈ? ਅਧਿਕਾਰੀ। ਜੇ ਅਧਿਕਾਰੀ ਹੀ ਇਸ ਤਰ੍ਹਾਂ ਕਰ ਰਹੇ ਆ, ਅਸੀਂ ਕਰਾਂਗੇ ਕੀ ਗਲਤ ਆ? ਸਾਡੇ ਉੱਪਰ ਦਾ ਅਧਿਕਾਰੀ ਰਿਸ਼ਵਤ ਲੈਂਦਾ ਹੈ, ਜੇ ਲੋਕ ਸਾਨੂੰ ਦੇਵੇ ਇਹ ਕੀ ਗਲਤ ਆ? ਉੱਪਰ ਦਾ ਡਾਕਟਰ ਹੀ ਇਸ ਤਰ੍ਹਾਂ ਦੇ ਆਪਰੇਸ਼ਨ ਕਰਨ ਦੇ ਲਈ ਕਹਿ ਰਿਹਾ ਹੈ ਅਤੇ ਫਿਰ ਅਸੀਂ ਕਿਉਂ ਸਹਿਮਤ ਹੁੰਨੇ? ਉੱਪਰ ਦੇ ਅਧਿਕਾਰੀਆਂ ਨੇ ਹੀ ਕਿਹਾ ਸੀ ਇਹਨਾਂ ਦਾਈਆਂ ਨੂੰ, ਹਿਬਰੀਆਂ ਦੇ ਪੁੱਤਰਾਂ ਨੂੰ ਮਾਰ ਦਿਓ, ਮਾਰ ਦੇਣਾ, ਇਸ ਤਰ੍ਹਾਂ ਆਗਿਆ ਦਿੱਤੀ। ਲੇਕਿਨ ਇਹ ਦਾਈਆਂ ਰਾਜੇ ਜਾਂ ਫਿਰ ਉੱਪਰ ਦੇ ਅਧਿਕਾਰੀ ਤੋਂ ਇਹ ਲੋਕ ਨਹੀਂ ਡਰਦੇ। ਫਿਰ ਕਿਹਦੇ ਤੋਂ ਡਰ ਰਹੇ ਸੀ? ਸਵਰਗ ਦੇ ਪਰਮੇਸ਼ਵਰ ਤੋਂ ਡਰ ਰਹੇ ਸੀ। ਉਸ ਪਰਮੇਸ਼ਵਰ ਤੋਂ ਡਰਦੇ ਸੀ, ਇਸ ਲਈ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ। ਪਹਿਲਾ ਸ਼ੜਯੰਤਰ ਉਹਨਾਂ ਨੇ ਇਹ ਰਚਿਆ, ਅਗਰ ਇਹਨਾਂ ਨੂੰ ਦੁੱਖ ਦੇਵਾਂਗੇ ਇਹ ਲੋਕ ਦੱਬ ਦਿੱਤੇ ਜਾਣਗੇ। ਫਿਰ ਤੋਂ ਕਹਿ ਰਿਹਾ ਹਾਂ, ਜੇ ਤੁਸੀਂ ਮਸੀਹ ਹੋ ਤਾਂ, ਜੇ ਤੁਸੀਂ ਸਤਾਏ ਜਾ ਰਹੇ ਹੋ, ਦੁੱਖ ਸਹਿ ਰਹੇ ਹੋ ਤਾਂ ਸੁਣੋ, ਜੇ ਪਰਮੇਸ਼ਵਰ ਤੁਹਾਡੇ ਨਾਲ ਹੈ ਤਾਂ ਉਹ ਪਰਮੇਸ਼ਵਰ ਹੀ ਤੁਹਾਨੂੰ ਉੱਚਾ ਕਰੇਗਾ। ਇਸ ਗੱਲ ਨੂੰ ਯਾਦ ਰੱਖੋ। ਦੂਸਰਾ ਸ਼ੜਯੰਤਰ ਕੀ ਸੀ ਕਿ ਹਿਬਰੀਆਂ ਦੇ ਬੇਟਿਆਂ ਨੂੰ ਮਾਰ ਦੇਣਾ। ਇਹ ਕੰਮ ਜਦੋਂ ਦਾਈਆਂ ਨੂੰ ਦਿੱਤਾ ਗਿਆ, ਉਹਨਾਂ ਨੇ ਪਰਮੇਸ਼ਵਰ ਦਾ ਡਰ ਰੱਖਿਆ, ਬੇਟਿਆਂ ਨੂੰ ਨਾ ਮਾਰ ਕੇ ਉਹਨਾਂ ਨੂੰ ਜਿਉਂਦੇ ਛੱਡ ਦਿੱਤਾ। ਫਿਰ ਬੁਲਾ ਕੇ ਕਹਿੰਦਾ, ਮੈਂ ਬੇਟਿਆਂ ਨੂੰ ਮਾਰਨ ਦੇ ਲਈ ਕਿਹਾ ਸੀ, ਤੁਸੀਂ ਕਿਉਂ ਨਹੀਂ ਮਾਰਿਆ? ਰਾਜਾ ਹਿਬਰੀ ਇਸਤਰੀਆਂ ਮਿਸਰੀਆਂ ਦੀ ਇਸਤਰੀਆਂ ਦੇ ਨਾਲੋਂ ਜ਼ਿਆਦਾ ਕੀ ਕਿਹਾ? ਜ਼ੋਰ ਨਾਲ ਬੋਲੋ, ਫੁਰਤੀਲੀਆਂ ਹੈ। ਦਾਈਆਂ ਦੇ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੇ ਬੱਚਾ ਹੋ ਜਾਂਦਾ ਸੀ। ਫੁਰਤੀਲੀਆਂ ਹੈ, ਬਹੁਤ ਫੁਰਤੀਲੀਆਂ ਹੈ। ਇੱਕ ਗੱਲ ਮੈਨੂੰ ਪੁੱਛਣ ਦਿਓ, ਗਲਤ ਨਾ ਸੋਚਿਓ, ਤੁਹਾਡੇ ਘਰ ਦੇ ਵਿੱਚ ਸਭ ਤੋਂ ਫੁਰਤੀਲਾ ਕੌਣ ਹੈ? ਪਤੀ ਜਾਂ ਪਤਨੀ ਹੈ? ਬੱਚੇ ਹੈ, ਸੱਸ ਹੈ ਜਾਂ ਸਹੁਰਾ ਹੈ? ਕੌਣ ਜ਼ਿਆਦਾ ਫੁਰਤੀਲਾ ਹੈ? ਜਾਂ ਘਰ ਦੇ ਵਿੱਚ ਕੰਮ ਕਰਨ ਵਾਲੀ ਕੰਮ ਵਾਲੀ ਹੈ? ਕਿਉਂ ਪਿਆਰਿਓ, ਘਰ ਦੇ ਵਿੱਚ ਕੰਮ ਕਰਨ ਵਾਲੀ ਕੰਮ ਕਰਨ ਵਾਲੀ ਫੁਰਤੀਲੀ ਰਹਿੰਦੀ ਹੈ ਜਾਂ ਉਸ ਘਰ ਵਿੱਚ ਕੰਮ ਕਰਨ ਵਾਲੀ ਨੂੰ ਕੰਮ ਕਰਵਾਉਣ ਵਾਲੀ ਮਾਲਕਿਨ ਫੁਰਤੀਲੀ ਹੁੰਦੀ ਹੈ? ਦੱਸੋ, ਕੀ ਗੱਲ ਮੂੰਹ ਤੋਂ ਕੁਝ ਬੋਲਦੇ ਨਹੀਂ ਹੋ? ਤੁਸੀਂ ਦੱਸੋਗੇ ਭੈਣੋ, ਘਰ ਦੇ ਵਿੱਚ ਕੰਮ ਕਰਨ ਵਾਲੀ ਫੁਰਤੀਲੀ ਹੁੰਦੀ ਹੈ ਜਾਂ ਫਿਰ ਕੰਮ ਦੱਸਣ ਵਾਲੀ ਮਾਲਕਿਨ?
ਹਾਂ, ਥੋੜਾ ਰਿਮੋਟ ਲੈ ਕੇ ਆਓ, ਉਹ ਵੀ ਦੂਸਰਾ ਹੀ ਲਿਆ ਕੇ ਦਿੰਦਾ ਹੈ। ਮੇਰਾ ਫੋਨ ਲੈ ਕੇ ਆਇਓ। ਕੋਈ ਸੈੱਲਫੋਨ ਲਿਆ ਕੇ ਦੇਣ ਤੇ ਬਸ ਏ ਬੈਠ ਕੇ ਗੱਲਾਂ ਕਰਦੀ ਹੀ ਰਹਿੰਦੀ ਹੈ। ਘਰ ਦਾ ਕੰਮ, ਸਫਾਈ ਦਾ ਕੰਮ, ਰਸੋਈ ਦਾ ਕੰਮ, ਝੁੱਕ ਕੇ ਘਰ ਨੂੰ ਪੋਚਾ ਲਾਉਣਾ ਅਤੇ ਧੋਣ ਦਾ ਕੰਮ ਅਤੇ ਉਸ ਤੋਂ ਬਾਅਦ ਕੱਪੜਿਆਂ ਨੂੰ ਸੁਕਾਉਣ ਦਾ ਕੰਮ, ਇਹ ਐਕਸਰਸਾਈਜ਼ ਕੌਣ ਕਰ ਰਿਹਾ ਹੈ? ਧੋਣ ਦਾ ਕੰਮ ਪੂਰਾ ਕੌਣ ਕਰ ਰਿਹਾ ਹੈ? ਕੱਟਣ ਦਾ ਕੰਮ ਕੌਣ ਕਰ ਰਿਹਾ ਹੈ ਅਤੇ ਮਾਂਜਣ ਦਾ ਕੰਮ? ਇਹ ਸਭ ਕੰਮ ਵਾਲੀ ਕਰਦੀ ਆ। ਪਰ ਘਰ ਦੀ ਮਾਲਕਿਨ ਘਰ 'ਚ ਕੀ ਕਰ ਰਹੀ ਆ? ਜਾਂ ਗਿਲਾਸ 'ਚ ਪਾਣੀ ਲੈ ਕੇ ਆ। ਕਿਉਂ ਮਾਂ ਜੀ, ਟੈਬਲੇਟ ਖਾਣੀ ਹੈ? ਕੀ ਇਹ ਸਮਝਦਾਰੀ ਆ? ਇਸ ਗੱਲ ਨੂੰ ਧਿਆਨ ਨਾਲ ਸੁਣੋ। ਜਿਹੜਾ ਕੰਮ ਤੁਸੀਂ ਕੰਮ ਕਰਨਾ ਹੈ, ਅਗਰ ਉਸ ਨੂੰ ਹੋਰ ਤੋਂ ਕਰਵਾ ਰਹੇ ਹੋ ਤਾਂ ਉਹ ਤੰਦਰੁਸਤ ਰਹੇਗੀ, ਤੁਸੀਂ ਆਪਣੀ ਸਿਹਤ ਨੂੰ ਖਰਾਬ ਕਰ ਲਓਗੇ। ਇਬਰਾਨੀ ਔਰਤਾਂ ਫੁਰਤੀਲੀਆਂ ਸੀ। ਸਾਡੇ ਜਾਣ ਤੋਂ ਪਹਿਲਾਂ ਹੀ ਉਹਨਾਂ ਦਾ ਬੱਚਾ ਹੋ ਜਾਂਦਾ ਹੈ, ਇਸ ਲਈ ਸਾਡੇ ਹੱਥ ਵਿੱਚ ਕੁਝ ਨਹੀਂ ਆ। ਰਾਜੇ ਦੁਆਰਾ ਦਿੱਤੀ ਗਈ ਦੁਸ਼ਟਤਾ ਨਾਲ ਉਹਨਾਂ ਆਗਿਆਵਾਂ ਨੂੰ ਜਿਨ੍ਹਾਂ ਨੇ ਨਹੀਂ ਮੰਨਿਆ, ਉਹਨਾਂ ਨੂੰ ਪਰਮੇਸ਼ਵਰ ਨੇ ਕੀ ਕੀਤਾ ਜਾਣਦੇ ਹੋ? 19ਵਾਂ ਵਚਨ, ਦਾਈਆਂ ਨੇ ਫਿਰੌਨ ਨੂੰ ਉੱਤਰ ਦਿੱਤਾ, ਇਬਰਾਨੀ ਔਰਤਾਂ ਮਿਸਰੀ ਔਰਤਾਂ ਵਰਗੀਆਂ ਨਹੀਂ ਆ। ਦਾਈਆਂ ਦੇ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੇ ਬੱਚਾ ਪੈਦਾ ਹੋ ਜਾਂਦਾ। ਇਸ ਲਈ ਪਰਮੇਸ਼ਵਰ ਨੇ ਦਾਈਆਂ ਦੇ ਨਾਲ ਭਲਾਈ ਕੀਤੀ ਅਤੇ ਉਹ ਲੋਕ ਵੱਧ ਕੇ ਬਹੁਤ ਹੀ ਸਾਮਰਥੀ ਹੋ ਗਏ। ਕਿਹੜੇ ਲੋਕ? ਜਿਨ੍ਹਾਂ ਨੇ ਜ਼ੁਲਮ ਨਹੀਂ ਕੀਤਾ। ਕਿਹੜੇ ਲੋਕ? ਪਰਮੇਸ਼ਵਰ ਦਾ ਡਰ ਰੱਖਣ ਵਾਲੇ ਲੋਕ। ਕਿਹੜੇ ਲੋਕ? ਉੱਪਰ ਦੇ ਅਧਿਕਾਰੀਆਂ ਨੇ ਗੈਰ ਕਾਨੂੰਨੀ ਕੰਮ ਕਰਨ ਦੇ ਲਈ ਕਿਹਾ ਤਾਂ ਵੀ ਉਹਨਾਂ ਨੇ ਇਸ ਆਗਿਆ ਨੂੰ ਨਾ ਮੰਨ ਕੇ ਦੀਨ ਹੋ ਕੇ ਪਰਮੇਸ਼ਵਰ ਦਾ ਡਰ ਮੰਨਦੀਆਂ ਸੀ। ਇਸ ਲਈ ਪਰਮੇਸ਼ਵਰ ਨੇ ਕੀ ਕੀਤਾ? ਸਾਮਰਥੀ ਬਣਾ ਦਿੱਤਾ। ਭੈਣੋ ਤੇ ਭਰਾਵੋ, ਜੇ ਤੁਹਾਡਾ ਅਧਿਕਾਰੀ ਗਲਤ ਕਰ ਰਿਹਾ ਹੈ ਤਾਂ ਮੈਂ ਗਲਤ ਕਰਾਂ ਕੀ ਆ? ਮੇਰਾ ਪਿਤਾ ਹੀ ਗਲਤ ਹੈ, ਜੇ ਮੈਂ ਕਰਾਂ ਕੋਈ ਵੱਡੀ ਗੱਲ ਤਾਂ ਨਹੀਂ। ਜੇ ਮੇਰੀ ਮਾਂ ਗਲਤ ਕਰ ਰਹੀ ਹੈ, ਮੈਂ ਕਰਾਂ ਕੋਈ ਵੱਡੀ ਗੱਲ ਨਹੀਂ। ਜੇ ਇਸ ਤਰ੍ਹਾਂ ਤੁਸੀਂ ਸੋਚਦੇ ਹੋ, ਅੱਗੇ ਨਹੀਂ ਵੱਧ ਸਕੋਗੇ। ਜਦੋਂ ਰਾਜੇ ਨੇ ਗਲਤ ਕੰਮ ਕਰਨ ਦੇ ਲਈ ਕਿਹਾ ਤਾਂ ਦਾਈਆਂ ਨੇ ਕਿਹਾ, ਅਸੀਂ ਗਲਤ ਨਹੀਂ ਕਰਨਾ। ਜੇ ਡਾਕਟਰ ਗਲਤ ਕਰ ਰਿਹਾ ਹੈ, ਨਰਸ ਹੋ ਕੇ ਮੈਂ ਗਲਤ ਕੰਮ ਕੀ ਕਰਾਂ? ਸਾਵਧਾਨ, ਪਰਮੇਸ਼ਵਰ ਸਭ ਕੁਝ ਵੇਖ ਰਿਹਾ ਸੀ। ਦਾਈਆਂ ਨੇ ਗਲਤ ਨਹੀਂ ਕੀਤਾ, ਪ੍ਰਤੀਫਲ ਕੀ ਮਿਲਿਆ ਜਾਣਦੇ ਹੋ? ਪਰਮੇਸ਼ਵਰ ਨੇ ਉਹਨਾਂ ਦੇ ਵੰਸ਼ ਨੂੰ ਬਹੁਤ ਵਧਾ ਕੇ ਸਾਮਰਥੀ ਬਣਾ ਦਿੱਤਾ। ਸਾਡੇ ਵਿੱਚੋਂ ਕੋਈ ਹੈ ਮੇਰਾ ਵੰਸ਼ ਬਹੁਤ ਹੀ ਸਾਮਰਥੀ ਰੂਪ ਦੇ ਵਿੱਚ ਵਧੇ, ਇਸ ਤਰ੍ਹਾਂ ਚਾਹਣ ਵਾਲੇ ਹੈ ਤਾਂ ਆਪਣੇ ਹੱਥ ਵਿਖਾਓ, ਵਿਖਾਓ। ਕਿਰਪਾ ਕਰਕੇ ਗਲਤੀਆਂ ਨਾ ਕਰੋ, ਪਾਪਮਈ ਕੰਮ ਨਾ ਕਰੋ। ਇਸ ਨੂੰ ਤੁਹਾਡੇ ਵਿੱਚੋਂ ਹਰ ਇੱਕ ਆਪਣੇ ਮਨ ਤੇ ਲਿਖ ਲਏ ਇਸ ਤਰ੍ਹਾਂ, ਬਹੁਤ ਹੀ ਉੱਤਮ।
ਫੈਸਲਾ ਹੈ, ਬੇਗਾਰੀ ਨਾਲ ਕੰਮ ਕਰਵਾਇਆ। ਇਹ ਸ਼ੜਯੰਤਰ ਸਫਲ ਨਹੀਂ ਹੋਇਆ। ਦਾਈਆਂ ਦੁਆਰਾ ਬੱਚੇ ਮਾਰਨੇ ਚਾਹੇ ਪਰ ਸਫਲ ਨਹੀਂ ਹੋਏ। ਆਖਰ ਦੇ ਵਿੱਚ ਫਿਰੌਨ ਨੇ ਕਿਹਾ, ਇੱਕ ਕੰਮ ਕਰਾਂਗੇ। ਫਿਰੌਨ ਨੇ ਆਪਣੀ ਸਾਰੀ ਪਰਜਾ ਨੂੰ ਆਗਿਆ ਦਿੱਤੀ। ਉਹ ਆਗਿਆ ਕੀ ਸੀ ਜਾਣਦੇ ਹੋ? ਹਿਬਰੀਆਂ ਦੇ ਜਿੰਨੇ ਬੇਟੇ ਪੈਦਾ ਹੋਣ ਉਹਨਾਂ ਸਾਰਿਆਂ ਨੂੰ ਤੁਸੀਂ ਲੈ ਜਾ ਕੇ, ਉਹਨਾਂ ਬੇਟਿਆਂ ਨੂੰ ਤੁਸੀਂ ਸਾਰੇ ਲੈ ਜਾ ਕੇ ਨੀਲ ਨਦੀ ਵਿੱਚ ਸੁੱਟ ਦੇਣਾ, ਮਾਰ ਦੇਣਾ। ਇਹ ਆਗਿਆ ਦਿੱਤੀ। ਹੁਣ ਦਾਈਆਂ ਦਾ ਕੋਈ ਕੰਮ ਨਹੀਂ ਆ। ਹਰ ਇੱਕ ਜਨ ਆਪਣੇ ਬੱਚਿਆਂ ਨੂੰ ਮਾਰ ਰਹੇ ਆ। ਕਿਉਂ ਇਸ ਤਰ੍ਹਾਂ ਕਰ ਰਹੇ ਆ? ਇਸ ਤਰ੍ਹਾਂ ਕਿਉਂ ਹੋ ਰਿਹਾ ਹੈ? ਫਿਰੌਨ ਨੂੰ ਚੰਗਾ ਨਹੀਂ ਲੱਗਿਆ ਇਬਰੀਆਂ ਦਾ ਜਿੰਦਾ ਰਹਿਣਾ। ਫਿਰੌਨ ਦੇ ਪਿੱਛੇ ਕੌਣ ਸੀ? ਸ਼ੈਤਾਨ ਸੀ। ਸ਼ੈਤਾਨ ਨੂੰ ਪਸੰਦ ਨਹੀਂ ਸੀ ਇਬਰਾਨੀਆਂ ਦਾ ਜ਼ਿੰਦਾ ਰਹਿਣਾ। ਇਹ ਕਿਉਂ? ਯਹੂਦੀ ਪਰਮੇਸ਼ਵਰ ਦੇ ਚੁਣੇ ਗਏ ਲੋਕ ਸੀ। ਉਹਨਾਂ ਯਹੂਦੀਆਂ ਵਿੱਚੋਂ ਹੀ, ਦਾਊਦ ਦੇ ਘਰਾਣੇ ਵਿੱਚੋਂ ਹੀ ਜਗਤ ਦਾ ਉੱਧਾਰਕਰਤਾ ਯੀਸ਼ੂ ਜਨਮ ਲੈਣ ਵਾਲਾ ਸੀ। ਜੇ ਉਸ ਯੀਸ਼ੂ ਨੇ ਜਨਮ ਲੈ ਲਿਆ ਤਾਂ ਮੈਨੂੰ ਅਤੇ ਜਿਹੜੇ ਮੇਰੇ ਨਾਲ ਹੈ ਉਹਨਾਂ ਨੂੰ ਨਰਕ 'ਚ ਜਾਣਾ ਹੀ ਪਵੇਗਾ। ਇਹ ਸ਼ੈਤਾਨ ਨੂੰ ਪਤਾ ਸੀ। ਭੈਣੋ ਅਤੇ ਭਰਾਵੋ, ਸ਼ੈਤਾਨ ਨੂੰ ਪਤਾ ਸੀ, ਇਸ ਲਈ ਯਹੂਦੀਆਂ ਦੇ ਵਿੱਚ ਕੋਈ ਜ਼ਿੰਦਾ ਨਾ ਰਹਿ ਸਕੇ। ਇਸ ਲਈ ਉਸ ਨੇ ਬਚਪਨ ਤੋਂ ਹੀ ਸ਼ੜਯੰਤਰ ਰਚਿਆ। ਉਸ ਸ਼ੜਯੰਤਰ ਨਾਲ ਕੀ ਹੋਇਆ? ਜੇ ਯਹੂਦੀ ਬੱਚੇ ਪੈਦਾ ਹੋਏ ਤਾਂ ਉਹਨਾਂ ਨੂੰ ਲੈ ਜਾ ਕੇ, ਮਿਸਰੀ ਲੋਕ ਲੈ ਜਾ ਕੇ ਨਾਲ ਦੀ ਨਦੀ ਦੇ ਵਿੱਚ ਸੁੱਟ ਦਿੰਦੇ ਸੀ। ਵੇਖੋ, ਉਸ ਗਲੀ ਦੇ ਕੋਨੇ ਤੇ ਇੱਕ ਔਰਤ ਗਰਭਵਤੀ ਹੈ ਤਾਂ ਧਿਆਨ ਨਾਲ ਵੇਖੋ, ਬੜੇ ਧਿਆਨ ਨਾਲ ਵੇਖੋ, ਬੜੇ ਹੀ ਧਿਆਨ ਨਾਲ ਵੇਖੋ। ਗਰਭਵਤੀ ਬੇਟੇ ਨੂੰ ਜਨਮ ਦੇਣ ਤੇ ਤੁਰੰਤ ਇਹ ਲੋਕ ਜਾ ਕੇ ਉਸ ਬੇਟੇ ਨੂੰ ਮਾਂ ਤੋਂ ਧੱਕੇ ਨਾਲ ਖੋਹ ਕੇ ਨੀਲ ਨਦੀ ਦੇ ਮਗਰਮੱਛਾਂ ਦੇ ਵਿੱਚ ਖਾਣ ਦੇ ਲਈ ਸੁੱਟ ਦਿੰਦੇ ਸੀ। ਬਹੁਤ ਦੁਖਦਾਈ ਗੱਲ ਹੈ। ਨੀਲ ਨਦੀ ਬਾਰ-ਬਾਰ ਖੂਨ ਦੇ ਧੱਬਿਆਂ ਨਾਲ ਭਰ ਜਾਂਦੀ ਸੀ, ਕਿਉਂਕਿ ਇਬਰਾਨੀ ਇਸਤਰੀਆਂ ਦੇ ਜਨਮੇ ਹੋਏ ਪੁੱਤਰਾਂ ਨੂੰ ਉਹਨਾਂ 'ਚ ਸੁੱਟਿਆ ਗਿਆ। ਉਹ ਦਿਨ ਬਹੁਤ ਹੀ ਭਿਆਨਕ, ਖਤਰਨਾਕ ਦਿਨ ਸੀ। ਐਸੇ ਸਮੇਂ ਦੇ ਵਿੱਚ ਇੱਕ ਲੇਵੀ ਘਰਾਣੇ ਦੇ ਵਿਅਕਤੀ ਨੇ ਜਾ ਕੇ ਲੇਵੀ ਇਸਤਰੀ ਨਾਲ ਵਿਆਹ ਕੀਤਾ। ਉਸ ਸਮੇਂ ਬਹੁਤ ਹੀ ਬੁਰੇ ਦਿਨ ਸੀ। ਬੇਟਾ ਪੈਦਾ ਹੋਣ ਤੇ ਮਾਰ ਦਿੰਦੇ ਸੀ। ਵਿਆਹ ਕਰਨ ਦੇ ਕੁਝ ਸਮੇਂ ਦੇ ਬਾਅਦ ਉਹ ਗਰਭਵਤੀ ਹੋਈ। ਉਸ ਔਰਤ ਨੇ ਗਰਭਵਤੀ ਹੋਣ ਤੋਂ ਬਾਅਦ ਜ਼ਰੂਰ ਪ੍ਰਾਰਥਨਾ ਕੀਤੀ ਹੋਵੇਗੀ, ਪ੍ਰਭੂ, ਪ੍ਰਭੂ, ਜੇ ਬੇਟਾ ਹੋਇਆ ਉਸ ਨੂੰ ਅਸੀਂ ਬਚਾ ਨਹੀਂ ਸਕਦੇ ਪਿਤਾ, ਇਸ ਨੂੰ ਮਾਰ ਦੇਣਗੇ। ਪ੍ਰਭੂ ਦਇਆ ਕਰ, ਕਿਤੇ ਬੇਟਾ ਨਾ ਹੋਵੇ। ਹੁਣ ਕੁਝ ਭੈਣਾਂ ਪ੍ਰਾਰਥਨਾ ਕਰ ਰਹੀਆਂ ਹੈ ਨਾ, ਪ੍ਰਭੂ ਬੇਟੀ ਪੈਦਾ ਨਾ ਹੋਣ ਦੇ ਪ੍ਰਭੂ, ਐਸੀ ਪ੍ਰਾਰਥਨਾ ਕਰਦੇ ਆ ਨਾ। ਖਬਰਦਾਰ, ਪਿਤਾ, ਜੇ ਬੇਟਾ ਹੋ ਗਿਆ ਉਹ ਬਚੇਗਾ ਨਹੀਂ, ਪਲੀਜ਼ ਪਿਤਾ, ਪਲੀਜ਼ ਪਿਤਾ। ਸ਼ਾਇਦ ਇਸ ਤਰ੍ਹਾਂ ਪ੍ਰਾਰਥਨਾ ਕੀਤੀ ਹੋਏਗੀ, ਜਾਂ ਫਿਰ ਪ੍ਰਭੂ, ਗਰਭ ਦਾ ਫਲ ਤੁਹਾਡੇ ਵੱਲੋਂ ਪ੍ਰਤੀਫਲ ਹੈ, ਤੁਸੀਂ ਜਿਹੜਾ ਵੀ ਬੱਚਾ ਦਿਓ ਉਸ ਬੱਚੇ ਨੂੰ ਤੁਹਾਡੀ ਸਹਾਇਤਾ ਦੇ ਨਾਲ ਪਾਲਣ ਦੀ ਸ਼ਕਤੀ ਮੈਨੂੰ ਦੇ ਦਿਓ ਪ੍ਰਭੂ। ਇਸ ਤਰ੍ਹਾਂ ਪ੍ਰਾਰਥਨਾ ਕੀਤੀ ਹੋਵੇਗੀ, ਨਹੀਂ ਪਤਾ। ਮਹੀਨੇ ਬੀਤ ਗਏ, ਲੜਕਾ ਹੋਵੇਗਾ ਕਿ ਲੜਕੀ, ਲੜਕਾ ਹੋਵੇਗਾ ਕਿ ਲੜਕੀ, ਪਤਾ ਨਹੀਂ ਕੀ ਹੋਵੇਗਾ। ਬੇਟਾ ਪੈਦਾ ਹੋਇਆ, ਪਤਾ ਚੱਲਣ ਤੇ ਬਸ। ਹੁਣ ਫਿਰੌਨ ਦੇ ਅਧਿਕਾਰੀਆਂ ਦੀ ਆਉਣ ਦੀ ਲੋੜ ਨਹੀਂ ਸੀ। ਗੁਆਂਢੀ ਮਿਸਰੀ ਲੋਕ ਉਸ ਬੱਚੇ ਨੂੰ ਵੇਖਣ ਆਣਗੇ, ਚੱਕ ਕੇ ਲੈ ਜਾਣਗੇ। ਐਸੇ ਭਿਆਨਕ ਦਿਨਾਂ ਦੇ ਵਿੱਚ ਉਹ ਲੇਵੀ ਇਸਤਰੀ ਗਰਭਵਤੀ ਹੋ ਕੇ ਬੇਟੇ ਨੂੰ ਜਨਮ ਦਿੱਤਾ। ਉਹ ਤੜਫੀ ਹੋਈ ਹੋਵੇਗੀ, ਬੜੀ ਪਰੇਸ਼ਾਨ ਹੋਵੇਗੀ, ਪਿਤਾ ਮੈਂ ਕਿਹਾ ਸੀ ਕਿ ਬੇਟਾ ਨਾ ਹੋਵੇ, ਬੇਟੇ ਦੇ ਜਨਮ ਹੋਣ ਤੇ ਮਾਰ ਦੇਣਗੇ। ਆਪਣੇ ਹੱਥਾਂ ਨਾਲ ਮੇਰੇ ਬੇਟੇ ਨੂੰ ਉਹਨਾਂ ਦੁਸ਼ਟਾਂ ਨੂੰ ਕਿਵੇਂ ਦੇ ਸਕਾਂਗੀ? ਕਿਉਂ ਇਸ ਤਰ੍ਹਾਂ ਕੀਤਾ? ਇਸ ਤਰ੍ਹਾਂ ਰੋਈ ਹੋਏਗੀ, ਮੈਨੂੰ ਨਹੀਂ ਪਤਾ, ਲੇਕਿਨ ਬੇਟਾ ਪੈਦਾ ਹੋਇਆ। ਉਸ ਬੇਟੇ ਦੇ ਜਨਮ ਲੈਣ ਤੇ ਉਸ ਮਾਂ ਨੇ ਇੱਕ ਫੈਸਲਾ ਕੀਤਾ, ਖਤਰਿਆਂ ਦੇ ਵਿੱਚ, ਮੌਤ ਦੀ ਆਗਿਆ ਦੇ ਵਿੱਚ, ਦੁਸ਼ਟ ਫਿਰੌਨ ਦੇ ਅਧਿਕਾਰ ਦੇ ਵਿੱਚ ਆਪਣੇ ਇਸ ਬੇਟੇ ਨੂੰ ਜ਼ਿੰਦਾ ਰੱਖਾਂਗੀ। ਮੇਰੇ ਇਸ ਪੁੱਤਰ ਨੂੰ ਲੋਕਾਂ ਦੇ ਅਗੁਏ ਦੇ ਰੂਪ ਦੇ ਵਿੱਚ ਪਾਲਾਂਗੀ। ਪ੍ਰਭੂ, ਐਸੀ ਸ਼ਕਤੀ ਮੈਨੂੰ ਦੇ ਦਿਓ। ਪ੍ਰਾਰਥਨਾ ਕੀਤੀ। ਫਿਰ ਕੀ ਹੋਇਆ? ਇੱਕ ਗਰੀਬ ਇਸਤਰੀ, ਲੇਵੀ ਘਰਾਣਾ ਇੱਕ ਗਰੀਬ ਘਰਾਣਾ ਸੀ। ਗਰੀਬ ਇਸਤਰੀ, ਬੇਟੇ ਦਾ ਜਨਮ ਨਹੀਂ ਹੋਣਾ ਸੀ, ਹੁਣ ਤੇ ਗਵਾਉਣਾ ਪਵੇਗਾ। ਐਸੇ ਭਿਆਨਕ ਖਤਰਿਆਂ ਦੇ ਦਿਨਾਂ ਦੇ ਵਿੱਚ ਪੁੱਤਰ ਨੂੰ ਜਨਮ ਦਿੱਤਾ। ਇਸ ਤਰ੍ਹਾਂ ਬੇਟਾ ਜਨਮਿਆ ਹੀ ਨਹੀਂ, ਇਜ਼ਰਾਈਲੀਆਂ ਦੇ ਵਿੱਚ ਇਸ ਆਗਿਆ ਨੂੰ ਜਿਸ ਨੇ ਦਿੱਤਾ, ਇਜ਼ਰਾਈਲੀਆਂ ਦੇ ਵਿੱਚ ਬੇਟਾ ਜਨਮ ਲੈਣ ਤੇ ਉਸ ਨੂੰ ਨੀਲ ਨਦੀ ਵਿੱਚ ਸੁੱਟ ਕੇ ਜ਼ਰੂਰ ਮਾਰ ਦੇਣਾ। ਸਾਰੇ ਮਿਸਰੀਆਂ ਨੂੰ ਜਿਸ ਨੇ ਆਗਿਆ ਦਿੱਤੀ, ਉਸ ਫਿਰੌਨ ਦੇ ਗਲੇ ਦੇ ਵਿੱਚ ਫਾਂਸੀ ਦਾ ਫੰਦਾ ਲਾਉਣ ਦੇ ਲਈ ਉਸ ਇਸਤਰੀ ਨੇ ਆਪਣੇ ਬੇਟੇ ਨੂੰ ਪਾਲਿਆ। ਇਸਤਰੀ ਕੌਣ ਸੀ? ਉਹ ਮਾਂ ਕੌਣ ਸੀ? ਗਰੀਬ ਮਾਂ ਸੀ, ਲੇਕਿਨ ਸਾਮਰਥੀ ਮਾਂ ਕੌਣ ਹੈ? ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਦੇਸ਼ ਨੂੰ ਮੈਂ ਤੁਹਾਡੇ ਅੱਗੇ ਸਾਮਰਥੀ ਵਚਨਾਂ ਨੂੰ ਲੈ ਕੇ ਆਵਾਂਗਾ। ਪਿਆਰਿਓ, ਖਤਰਿਆਂ ਦੇ ਵਿੱਚ, ਖਤਰਿਆਂ ਦੇ ਭਰੇ ਹੋਏ ਸੰਸਾਰ ਦੇ ਵਿੱਚ, ਜਿੱਥੇ ਵੇਖੋ ਉੱਥੇ ਖਤਰਾ। ਘਰ ਤੋਂ ਸਕੂਲ ਬੱਚਿਆਂ ਨੂੰ ਭੇਜਣ ਲਈ ਡਰ ਲੱਗਦਾ ਹੈ, ਕਾਲਜ ਭੇਜਣਾ ਹੈ ਤਾਂ ਡਰ ਲੱਗਦਾ ਹੈ। ਜਿੱਥੇ ਵੇਖੋ ਪਾਪ ਵੱਧਦਾ ਜਾ ਰਿਹਾ ਹੈ। ਐਸੇ ਖਤਰਨਾਕ ਸੰਸਾਰ ਦੇ ਵਿੱਚ ਕਿਸ ਤਰ੍ਹਾਂ ਆਪਣੇ ਪਰਿਵਾਰ ਨੂੰ ਅਸੀਂ ਬਚਾਉਣਾ ਹੈ, ਕਿਵੇਂ ਅਸੀਂ ਆਪਣੇ ਬੱਚਿਆਂ ਦਾ ਬਚਾਅ ਕਰਨਾ ਹੈ, ਕਿਸ ਤਰ੍ਹਾਂ ਲੇਵੀ ਇਸਤਰੀ ਨੇ ਆਪਣੇ ਬੇਟੇ ਦੀ ਰਾਖੀ ਕੀਤੀ, ਉਸੇ ਤਰ੍ਹਾਂ ਅਸੀਂ ਵੀ ਉਹਨਾਂ ਗੱਲਾਂ ਨੂੰ ਅਗਰ ਅਸੀਂ ਮੰਨਾਂਗੇ, ਜ਼ਰੂਰ ਅਸੀਂ ਆਪਣੇ ਪਰਿਵਾਰ ਨੂੰ, ਨੌਕਰੀ ਨੂੰ, ਬੱਚਿਆਂ ਨੂੰ, ਕਲੀਸਿਆਂ ਨੂੰ ਬਚਾ ਸਕਾਂਗੇ। ਕਿੰਨੇ ਐਸਾ ਅਨੁਗ੍ਰਹਿ ਚਾਹੁੰਦੇ ਆ? ਤਾਂ ਫਿਰ ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰੀਏ। ਆਓ ਫਰੈਂਡਸ, ਮਿਲ ਕੇ ਪ੍ਰਾਰਥਨਾ ਕਰੀਏ। ਪ੍ਰਭੂ, ਅਸੀਂ ਜੋ ਮਸੀਹ ਹਾਂ, ਜੇ ਦੁਨੀਆ ਸਾਨੂੰ ਸਤਾਵੇ, ਦੁੱਖ ਦਵੇ ਜਾਂ ਧਮਕੀ ਦੇਵੇ, ਪਿਤਾ ਜੇ ਤੁਸੀਂ ਸਾਡੇ ਨਾਲ ਹੋਵੋਗੇ ਅਸੀਂ ਸਾਮਰਥੀ ਹੋਵਾਂਗੇ, ਅਸੀਂ ਆਸ਼ੀਸ਼ ਪਾਵਾਂਗੇ। ਇਸ ਸੱਚਾਈ ਨੂੰ ਪਿਤਾ ਅਸੀਂ ਵਿਸ਼ਵਾਸ ਕਰਕੇ, ਦੁੱਖ ਹੋਵੇ, ਤਕਲੀਫਾਂ ਹੋਵੇ, ਚਾਹੇ ਪਰੇਸ਼ਾਨੀਆਂ ਹੋਵੇ, ਚਾਹੇ ਬਿਮਾਰੀ ਹੋਵੇ, ਕਲੇਸ਼ ਹੋਵੇ, ਚਾਹੇ ਕੁਝ ਵੀ ਹੋਵੇ, ਪਿਤਾ ਪਿੱਛੇ ਨਾ ਹਟ ਸਕੀਏ, ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਦੇ ਕੇ ਸਾਨੂੰ ਵਧਾਉਣ ਦੇ ਲਈ ਸਾਡੀ ਮਦਦ ਕਰੋ। ਸ਼ੈਤਾਨ ਨਹੀਂ ਚਾਹੁੰਦਾ ਅਸੀਂ ਉੱਨਤੀ ਕਰੀਏ, ਸ਼ੈਤਾਨ ਨਹੀਂ ਚਾਹੁੰਦਾ ਅਸੀਂ ਮਜ਼ਬੂਤ ਹੋ ਜਾਈਏ, ਸ਼ੈਤਾਨ ਨਹੀਂ ਚਾਹੁੰਦਾ ਸਾਡੇ ਬੱਚੇ ਜੈਤੂਨ ਦੇ ਪੌਦਿਆਂ ਦੀ ਤਰ੍ਹਾਂ ਵਧਣ। ਉਹਦੇ ਸ਼ੜਯੰਤਰ ਨੂੰ ਨਾਕਾਮ ਕਰਦੇ ਹੋਏ ਮੈਨੂੰ ਸਾਰਿਆਂ ਨੂੰ ਆਪਣੇ ਅਨੁਗ੍ਰਹਿ ਦੇ ਵਿੱਚ ਇੱਕ ਸਾਮਰਥੀ ਸੇਵਕਾਈ ਕਰਨ ਦਾ ਅਨੁਗ੍ਰਹਿ ਦਿਓ। ਪਿਤਾ ਪਰਮੇਸ਼ਵਰ, ਇਸ ਸੇਵਾ ਦੇ ਵਿੱਚ ਆਪਣੇ ਵੱਲੋਂ ਸਹਾਇਤਾ ਕਰਨ ਵਾਲੇ ਹਰ ਇੱਕ ਜਨ ਨੂੰ 100 ਗੁਣੀ ਆਸ਼ੀਸ਼ ਦਿਓ। ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।